ਅੱਜ ਸ਼ਾਮ ਨਡਾਲਾ ਭੁਲੱਥ ਰੋਡ ਤੇ ਪਿੰਡ ਦਮੂਲੀਆ ਨੇੜੇ ਪਰਾਲੀ ਦੀਆਂ ਗੱਠਾਂ ਲਿਜਾ ਰਹੀ ਟਰੈਕਟਰ ਟਰਾਲੀ ਬਿਜਲੀ ਸਪਾਰਕਿੰਗ ਕਾਰਨ ਅੱਗ ਦੀ ਲਪੇਟ 'ਚ ਆਈ। ਦੱਸ ਦਈਏ, ਜਿਸ ਕਾਰਨ ਟਰਾਲੀ ਤੇ ਲੱਦੀ ਪਰਾਲੀ ਦਾ ਨੁਕਸਾਨ ਹੋਇਆ। ਜਾਣਕਾਰੀ ਦਿੰਦਿਆਂ ਹਾਦਸਾਗ੍ਰਸਤ ਹੋਈ ਟਰੈਕਟਰ ਟਰਾਲੀ ਦੇ ਡਰਾਈਵਰ ਦੇ ਸਾਥੀ ਵੀਰੂ ਵਾਸੀ ਪੁਦੜਾ, ਜ਼ਿਲ੍ਹਾ ਫਤਿਹਾਬਾਦ ਨੇ ਦੱਸਿਆ ਕਿ ਉਹ ਨਡਾਲਾ ਸੈਨਪੁਰ ਸੜਕ ਤੋਂ ਪਰਾਲੀ ਦੀਆਂ ਗੱਠਾਂ ਲੱਦ ਕੇ ਜਲਾਲਪੁਰ ਲਿਜਾ ਰਿਹਾ ਸੀ ਕਿ ਬਿਜਲੀ ਦੀਆਂ ਨੀਵੀਆਂ ਤਾਰਾਂ ਨਾਲ ਪਰਾਲੀ ਖਹਿ ਗਈ, ਜਿਸ ਕਾਰਨ ਬਿਜਲੀ ਸਪਾਰਕਿੰਗ ਨਾਲ ਪਰਾਲੀ ਨੂੰ ਅੱਗ ਲੱਗ ਗਈ। ਉੱਥੇ ਦੱਸਿਆ ਕਿ ਬੜੀ ਫੁਰਤੀ ਦੇ ਨਾਲ ਟਰਾਲੀ ਨੂੰ ਰਿਹਾਇਸ਼ੀ ਇਲਾਕੇ ਤੋਂ ਸੜਕ ਦੇ ਹੇਠਾਂ ਲਾ ਦਿੱਤਾ। ਇਸ ਦੌਰਾਨ ਰਾਹਗੀਰਾਂ ਦੀ ਮਦਦ ਨਾਲ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਭਾਵ ਅੱਗ ਦੀਆਂ ਤਿੰਨ ਗੱਡੀਆਂ ਅੱਗ ਕਾਬੂ ਪਾਉਣ ਲਈ ਆਈਆਂ। ਉਹਨਾਂ ਦੱਸਿਆ ਕਿ ਇਸ ਹਾਦਸੇ ਵਿੱਚ ਟਰਾਲੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਤਕਰੀਬਨ 50,000 ਦੀ ਕੀਮਤ ਦੀ ਪਰਾਲੀ ਦਾ ਨੁਕਸਾਨ ਹੋਇਆ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਹਾਂਜੀ ਸਰ, ਇਹ ਕਿਵੇਂ ਹਾਦਸਾ ਵਾਪਰਿਆ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ? ਕੀ
ਇਹ ਸਰ, ਸਾਡੇ ਕੰਟਰੋਲ ਰੂਮ ਤੇ ਕਾਲ ਆਈ ਇਹਨਾਂ ਦੀ ਕਿ ਟਰਾਲੀ ਵਿੱਚ ਗੱਠਾਂ ਨੂੰ ਅੱਗ ਲੱਗ ਗਈ ਆ, ਪਰਾਲੀ ਦੀਆਂ ਗੱਠਾਂ ਨੂੰ। ਤੇ ਅਸੀਂ ਉੱਥੋਂ ਤੁਰੰਤ ਹੀ ਅਸੀਂ ਉੱਥੋਂ ਕਪੂਰਥਲੇ, ਸਾਡਾ ਫਸਟ ਉੱਥੇ ਆਈ ਕੰਟਰੋਲ ਰੂਮ ਕਪੂਰਥਲੇ ਤੇ, ਅਸੀਂ ਉੱਥੋਂ ਤੁਰ ਪਏ ਆ। ਸਾਡੇ ਆਉਂਦੇ ਨੂੰ ਭੁਲੱਥ ਦੀਆਂ ਗੱਡੀਆਂ ਦੋਨੇ ਇੱਥੇ ਮੌਜੂਦ ਸੀ। ਇਹਨਾਂ ਨੇ ਅੱਗ ਬੁਝਾ ਕੇ ਪਾਣੀ ਭਰਨ ਗਏ ਸੀ। ਅਸੀਂ ਹੁਣ ਲੱਗੇ ਹੋਏ, ਤਿੰਨੇ ਗੱਡੀਆਂ ਲੱਗੀਆਂ ਹੋਈਆਂ। ਅੱਗ ਤੇ ਕਾਫੀ ਹੱਦ ਤੱਕ ਕੰਟਰੋਲ ਹੋ ਗਈ। ਟਰਾਲੀ ਇਹਨਾਂ ਨੇ ਨਾ ਥੱਲੇ ਸੁੱਟੀ ਹੋਈ ਆ, ਉਸ ਕਰਕੇ ਥੋੜਾ ਦਿੱਕਤ ਆ ਰਹੀ, ਟਰਾਲੀ ਨਿਕਲਦੀ ਨਹੀਂ ਪਈ। ਪਰਾਲੀ ਹੁਣ ਹੌਲੀ ਹੌਲੀ ਕਰਕੇ ਸਾਈਡ ਤੇ ਅਸੀਂ ਅੱਗ ਬੁਝਾ ਰਹੇ ਹਾਂ।
ਤੇ ਕਿੰਨਾ ਕੁ ਨੁਕਸਾਨ ਜੇ ਕਹਿ ਦਈਏ ਇਹਨਾਂ ਦਾ ਹੋ ਗਿਆ?
ਨੁਕਸਾਨ ਤੇ ਹੁਣ ਇਹਨਾਂ ਦਾ ਹੀ ਆ, ਜਿੰਨੀ ਪਰਾਲੀ ਸੀ ਸਾਰੀ ਸੜ ਗਈ ਆ ਜੀ। ਇਹ ਤੇ ਹੁਣ ਇਹਨਾਂ ਨੂੰ ਪਤਾ ਕਿੰਨੇ ਦੀ ਪਰਾਲੀ ਆ, ਕੀ ਆ ਹਿਸਾਬ ਕਿਤਾਬ ਜੀ ਇਹਨਾਂ ਦਾ।
ਤੇ ਤੁਸੀਂ ਕਪੂਰਥਲੇ ਤੋਂ ਆਏ?
ਹਾਂਜੀ, ਕਪੂਰਥਲਾ ਫਾਇਰ ਬ੍ਰਿਗੇਡ ਤੋਂ ਆਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ।
ਭਾਈ, ਕੀ ਨਾਮ ਆਪਣਾ ਤੇ ਕਿੱਦਾਂ ਜਿਹੜੀ ਅੱਗ ਵਾਪਰੀ ਹੈ?
ਮੇਰਾ ਸੋਨੀ ਨਾਮ ਹੈ ਵੀਰੇ। ਅਸੀਂ ਵੀ ਗੱਠਾਂ ਲੈ ਕੇ ਆ ਰਹੇ ਸੀਗੇ ਤੇ ਤਾਰਾਂ ਜ਼ਿਆਦਾ ਨੀਵੀਆਂ ਹੋਣ ਕਾਰਨ, ਵੈਸੇ ਵੀ ਕੱਲ ਵੀ ਟਰਾਲੀਆਂ ਜ਼ਿਆਦਾ ਲੰਘੀਆਂ ਤਾਂ ਹੈਗੀਆਂ ਨੇ, ਪਰ ਕੁਝ ਜ਼ਿਆਦਾ ਨੀਵੀਆਂ ਤਾਰਾਂ ਹੋਣ ਕਾਰਨ ਤਾਰਾਂ ਆਪਸ 'ਚ ਭਿੜ ਗਈਆਂ ਤੇ ਉਹਦੇ ਕਾਰਨ ਅੱਗ ਲੱਗੀ ਹੈ, ਜਾਣੀ ਕਿ ਪਤੰਗਾ ਡਿੱਗ ਗਿਆ, ਪਤੰਗਾ ਡਿੱਗਣ ਨਾਲ ਅੱਗ ਲੱਗੀ ਹੈ ਜੀ ਬਈ।
ਤੁਸੀਂ ਕਿੱਥੋਂ ਤੇ ਕਿੱਥੇ ਲੈ ਕੇ ਜਾ ਰਹੇ ਸੀ? ਕਿੱਥੇ ਡੰਪ ਹੈਗਾ?
ਇਹ ਆ ਪਿੰਡ ਦਾ ਨਾਮ, ਇਹ ਡੰਪ ਤਾਂ ਹੈਗਾ ਸਾਡਾ ਜਲਾਲਪੁਰ। ਆਹ ਪਿੰਡ ਰਾਏਪੁਰ ਬਖਸ਼ ਤੋਂ ਭਰ ਕੇ ਲਿਆਂਦੀ ਸੀਗੀ ਬਾਈ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਫਾਇਰ ਬ੍ਰਿਗੇਡ ਆਈ, ਕਿੰਨਾ ਕੁ ਨੁਕਸਾਨ ਹੋ ਚੁੱਕਾ ਜੇ ਕਹਿ ਦਈਏ ਆਪਾਂ?
ਨੁਕਸਾਨ ਦਾ ਭਾਜੀ ਫਿਲਹਾਲ ਟਰਾਲਾ ਤਾਂ ਸਾਰਾ ਹੀ ਮੱਚ ਗਿਆ ਜੀ।
ਅੱਛਾ ਅੱਛਾ।
ਟਾਇਰ ਦੋਨੋਂ ਮੱਚ ਗਏ ਆ, ਇਹ ਤੁਸੀਂ ਦੇਖ ਹੀ ਰਹੇ ਹੋ, ਟਰਾਲਾ ਬਿਲਕੁਲ ਖਤਮ ਹੀ ਹੋ ਗਿਆ ਹੈਗਾ। ਤੇ ਟਰੈਕਟਰ ਅਸੀਂ ਬੜੀ ਮੁਸ਼ਕਲ ਨਾਲ ਕੱਢਿਆ ਹੈਗਾ ਤੇ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ ਹੈਗਾ।
ਤੇ ਉੱਤੇ ਜਿਹੜੀ ਪਰਾਲੀ ਦਾ ਆਪਾਂ ਜੇ ਗੱਲ ਕਰੀਏ, ਉਹ ਕਿੰਨੇ ਕੁ ਸੀ?
ਪਰਾਲੀ ਹੈਗੀ 50-60 ਹਜ਼ਾਰ ਦੀ ਪਰਾਲੀ ਸੀਗੀ ਤੇ ਬਾਕੀ 3 ਲੱਖ ਦਾ ਟਰਾਲਾ ਸੀਗਾ ਜੀ। ਘੱਟੋ ਘੱਟ ਵੀ 4-5 ਲੱਖ ਦਾ ਨੁਕਸਾਨ ਤਾਂ ਹੈਗਾ ਜੀ।
ਕੀ ਕਹਿਣਾ ਚਾਹੁੰਦੇ ਜਿੱਦਾਂ ਤਾਰਾਂ ਨੀਵੀਆਂ ਨੇ?
ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਤਾਰਾਂ ਦਾ ਕੁਝ ਮਾੜਾ ਮੋਟਾ ਹੱਲ ਕੀਤਾ ਜਾਵੇ। ਜਿੱਦਾਂ ਹੁਣ ਸਾਨੂੰ ਸਰਕਾਰ ਤਾਂ ਕਹਿ ਰਹੀ ਹੈ ਵੀ ਪਰਾਲੀ ਚੱਕਣੀ ਆ, ਹੁਣ ਪਰਾਲੀ ਚੱਕਣ ਦਾ ਕੋਈ ਸਾਨੂੰ ਹੱਲ ਵੀ ਕੀਤਾ ਜਾਵੇ ਨਾ ਵੀ ਕਿੱਦਾਂ ਨਿਕਲੀਏ ਅਸੀਂ ਪਰਾਲੀ ਲੈ ਕੇ। ਪਰਾਲੀ ਲੈ ਕੇ ਨਿਕਲੇ ਹੀ ਨਹੀਂ ਕਿਸੇ ਹਿਸਾਬ ਨਾਲ ਜਾਂਦਾ, ਤਾਰਾਂ ਇੰਨੀਆਂ ਨੀਵੀਆਂ ਨੇ, ਖੇਤਾਂ 'ਚੋਂ ਵੀ ਬੜੀ ਮੁਸ਼ਕਲ ਨਾਲ ਨਿਕਲਦੇ ਆ ਅਸੀਂ ਪਰਾਲੀ ਲੈ ਕੇ ਬਾਈ। ਬਹੁਤ ਪਰੇਸ਼ਾਨੀ ਹੈ, ਬੜਾ ਔਖਾ ਨਿਕਲਦੇ ਆ। ਪਿਛਲੀ ਵਾਰ ਵੀ ਸਾਡੇ ਇੱਕ ਟਰਾਲੇ ਦਾ ਨੁਕਸਾਨ ਹੋ ਗਿਆ ਸੀਗਾ, ਐਤਕੀ ਵੀ ਹੋ ਗਿਆ ਇੱਕ ਟਰਾਲੇ ਦਾ ਨੁਕਸਾਨ।